ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਆਧੁਨਿਕ ਪੰਜਾਬੀ ਸਾਹਿਤ ਦਾ ਇਤਿਹਾਸ, ਸਮੈਸਟਰ ਦੂਜਾ, ਪਰਚਾ ਪੰਜਵਾਂ ਦੇ ਸੈਕਿੰਡ ਨੰਬਰ ਟੌਪਿਕ ਨੂੰ ਐਕਸਪਲੇਨ ਕਰਾਂਗੇ, ਜੋ ਕਿ ਹੈਗਾ ਆ ਮੱਧਕਾਲੀ ਤੇ ਆਧੁਨਿਕ ਬੋਧ ਵਿੱਚ ਅੰਤਰ। ਮੱਧਕਾਲੀ ਤੇ ਆਧੁਨਿਕ ਵਿੱਚ ਕੀ ਅੰਤਰ ਆ, ਇਹ ਵਾਲੇ ਸਮਿਆਂ ਦੇ ਅਕੋਰਡਿੰਗ ਕੀ ਕੀ ਚੇਂਜਿਸ ਆਏ ਸੀਗੇ, ਉਹਦੇ ਬਾਰੇ ਅਸੀਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਆਧੁਨਿਕਤਾ ਜਿਹੜਾ ਆ ਉਹ ਦੇਖ ਲਾਂਗੇ, ਆਧੁਨਿਕ ਦੇਖ ਲਾਂਗੇ, ਉਹਦਾ ਜਿਹੜਾ ਅਰਥ ਆ ਉਹ ਕੀ ਹੁੰਦਾ ਆ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਜਿਹੜਾ ਆਧੁਨਿਕ ਆ, ਆਧੁਨਿਕ ਸ਼ਬਦ ਮੂਲ ਰੂਪ ਵਿੱਚ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ, ਜੋ ਅੰਗਰੇਜ਼ੀ ਦੇ ਸ਼ਬਦ ਮਾਡਰਨ ਅਰਥ ਵਿੱਚ ਵਰਤਿਆ ਜਾਂਦਾ ਹੈ, ਠੀਕ ਹੈ ਜੀ। ਸੋ ਅਸੀਂ ਜਾਣਦੇ ਹਾਂ ਕਿ ਮਾਡਰਨ ਆਪਾਂ ਆਧੁਨਿਕ ਨੂੰ ਕਹਿੰਦੇ ਹਾਂ, ਨਵੇਂ ਨੂੰ ਮਾਡਰਨ ਕਹਿੰਦੇ ਹਾਂ, ਠੀਕ ਹੈ ਜੀ। ਬਾਕੀ ਇਹਦਾ ਜਿਹੜਾ ਸ਼ਬਦ ਆ, ਉਹਦੀ ਵਿਉਤਪੱਤੀ ਕਿੱਦਾਂ ਹੋਈ ਆ, ਉਹ ਸਾਰਾ ਲਿਖਿਆ ਆ ਤੇ ਜਿਸ ਦੇ ਅਰਥ ਲਏ ਆ ਜਸਟ ਨਾਓ ਤੋਂ, ਹੁਣੇ ਜਿਹੜਾ ਹੋ ਰਿਹਾ ਆ। ਓਕੇ ਜੀ, ਇਹ ਆ। ਬਾਕੀ ਤੁਸੀਂ ਇੱਥੋਂ ਰੀਡ ਕਰਨਾ, ਇਹ ਲਰਨ ਕਰਨ ਵਾਲੀ ਥੋੜ੍ਹੀ ਜਿਹੀ ਚੀਜ਼ ਆ, ਜੇ ਕਿਸੇ ਨੂੰ ਨਹੀਂ ਪਤਾ ਤਾਂ ਇਹ ਜਿਹੜੀਆਂ ਲਰਨ ਕਰਨ ਵਾਲੀਆਂ ਆ, ਠੀਕ ਹੈ ਜੀ। ਬਾਕੀ ਨੈਕਸਟ ਆ ਆਧੁਨਿਕਤਾ ਦਾ ਸੰਕਲਪ। ਆਧੁਨਿਕਤਾ ਦਾ ਜਿਹੜਾ ਸੰਕਲਪ ਆ, ਉਹ ਕੀ ਆ ਕਿ ਆਪਣੇ ਕਾਲਪਰਕ ਅਰਥਾਂ ਵਿੱਚ ਆਧੁਨਿਕ ਸ਼ਬਦ ਕਾਲ ਸੰਖੇਪੀ ਮੰਨਿਆ ਜਾਂਦਾ ਹੈ, ਜਿਸ ਤੋਂ ਭਾਵ ਹੈ ਕਿ ਆਧੁਨਿਕ ਇੱਕ ਵਿਸ਼ੇਸ਼ ਇਤਿਹਾਸਿਕ ਕਾਲਖੰਡ ਦਾ ਸੂਚਕ ਹੈ। ਪ੍ਰਾਚੀਨ ਜਾਂ ਮੱਧਕਾਲੀ ਦੇ ਇਤਿਹਾਸਿਕ ਨਿਖੇੜੇ ਲਈ ਇਹ ਵਖਰੇਵਾਂ ਮਹੱਤਵਪੂਰਨ ਹੈ, ਪਰੰਤੂ ਆਧੁਨਿਕ ਯੁੱਗ ਵਿੱਚ ਹਾਜ਼ਰ ਹਰੇਕ ਵਿਚਾਰ ਪਰੰਪਰਾ, ਵਿਚਾਰਧਾਰਾ ਜਾਂ ਸਿਰਜਣਾ ਨੂੰ ਆਧੁਨਿਕ ਨਹੀਂ ਮੰਨਿਆ ਜਾ ਸਕਦਾ। ਇਸ ਤਰ੍ਹਾਂ ਨਿਖੇੜਾ ਸਾਪੇਖਕ ਹੈ, ਅੰਤਿਮ ਨਹੀਂ। ਸੋ ਆਧੁਨਿਕਤਾ ਦਾ ਸੰਕਲਪ ਕੀ ਆ? ਮੈਂ ਇਹ ਤੁਹਾਨੂੰ ਫਸਟ ਟੌਪਿਕ 'ਚ ਵੀ ਦੱਸਿਆ ਸੀਗਾ ਕਿ ਇਹ ਸਾਡੇ ਸੁਭਾਅ 'ਤੇ ਵੀ ਨਿਰਭਰ ਕਰਦਾ ਆ। ਜੇਕਰ ਕਿਸੇ ਲੇਖਕ ਦਾ ਸੁਭਾਅ ਪੁਰਾਤਨ ਆ, ਮਤਲਬ ਕਿ ਪੁਰਾਣੀ ਸੋਚ ਵਾਲਾ ਆ, ਤਾਂ ਉਹ ਆਧੁਨਿਕ ਦੇ ਵਿੱਚ ਉਹ ਜੀ ਰਿਹਾ ਆ, ਤਾਂ ਉਹ ਇਹ ਨਹੀਂ ਹੋ ਸਕਦਾ ਕਿ ਉਹ ਮਤਲਬ ਆਧੁਨਿਕਤਾ ਦੀ ਹੀ ਰਚਨਾ ਕਰੂਗਾ। ਆਪਣੀ ਸੋਚ ਅਨੁਸਾਰ ਉਹ ਪੁਰਾਣੇ ਖਿਆਲਾਂ ਦੀ ਰਚਨਾ ਵੀ ਕਰ ਸਕਦਾ, ਠੀਕ ਹੈ ਜੀ। ਸੋ ਜਿਹੜਾ ਆਧੁਨਿਕਤਾ ਦਾ ਸੰਕਲਪ ਆ, ਇਹ ਤੱਤ ਉੱਤੇ ਹੀ ਕੇਂਦਰਿਤ ਹੋ ਜਾਂਦਾ ਹੈ, ਠੀਕ ਹੈ ਜੀ। ਨੈਕਸਟ ਆ ਜਾਂਦਾ ਆ ਆਧੁਨਿਕਤਾ ਤੇ ਪਰੰਪਰਾ। ਆਧੁਨਿਕਤਾ ਦੇ ਵਿੱਚ ਇੱਕ ਹੋਰ ਜਿਹੜੀ ਕੜੀ ਦਾ ਕੰਮ ਕਰਦੀ ਆ, ਉਹ ਪਰੰਪਰਾ ਆ। ਪਰੰਪਰਾ ਦੇ ਤੌਰ 'ਤੇ ਵੀ ਅਸੀਂ ਕਈ ਵਾਰੀ ਆਧੁਨਿਕ ਹੁੰਦੇ ਹੋਏ ਵੀ ਪਿਛਲੇ ਸਮੇਂ ਦੇ ਵਿੱਚ ਜੀਣ ਦੀ ਕੋਸ਼ਿਸ਼ ਕਰਦੇ ਹਾਂ। ਮਤਲਬ ਕਿ ਕੋਈ ਪਰੰਪਰਾ ਪਰਾਇਕ, ਹੁਣ ਸਾਡਾ ਕੋਈ ਧਰਮ ਆ, ਮੰਦਿਰ ਦੇ ਵਿੱਚ ਜੇ ਅਸੀਂ ਹੁਣ ਚੁੰਨੀ ਲੈ ਕੇ ਹੀ ਮੱਥਾ ਟੇਕਣਾ ਆ, ਇੱਕ ਐਗਜ਼ਾਮਪਲ ਆ, ਠੀਕ ਹੈ ਜੀ। ਸੋ ਉਹ ਸਾਡਾ ਹੁਣ ਜੇ ਹੁਣ ਨਵੇਂ ਜ਼ਮਾਨੇ ਦੇ ਵਿੱਚ ਚੁੰਨੀ ਮਤਲਬ ਅਸੀਂ ਨਹੀਂ ਲੈਂਦੇ ਹੈਗੇ, ਤਾਂ ਪਰੰਪਰਾ ਦੇ ਅਨੁਸਾਰ ਸਾਨੂੰ, ਮਤਲਬ ਕਿ ਅਸੀਂ ਜੀ ਅੱਜ 'ਚ ਰਹੇ ਹਾਂ, ਅਸੀਂ ਨਾਲ ਦੀ ਨਾਲ ਪੁਰਾਣੇ ਪੁਰਾਤਨ ਨੂੰ ਵੀ ਅਪਣਾ ਰਹੇ ਹਾਂ। ਸੋ ਇੱਥੇ ਉਹ ਵਾਲਾ ਜਿਹੜੀ ਚੀਜ਼ ਆ ਕੇਂਦਰਿਤ ਹੋ ਜਾਂਦੀ ਹੈ, ਠੀਕ ਹੈ ਜੀ। ਸੋ ਨੈਕਸਟ ਆ ਜਾਂਦਾ ਹੈ ਆਧੁਨਿਕਤਾ ਤੇ ਸਮਕਾਲੀਨਤਾ। ਇਹ ਵਾਲਾ ਟੌਪਿਕ ਜਿਹੜਾ ਆ ਇੰਟਰਸਟਿੰਗ ਆ ਥੋੜ੍ਹਾ ਜਿਹਾ, ਸੋ ਇਹ ਪੜ੍ਹ ਲੈਂਦੇ ਹਾਂ ਆਪਾਂ ਕੀ ਲਿਖਿਆ ਆ।
ਸਧਾਰਨ ਤੌਰ ਤੇ ਸਮਕਾਲੀਨਤਾ ਨੂੰ ਆਧੁਨਿਕ ਕਹਿ ਦਿੱਤਾ ਜਾਂਦਾ ਹੈ। ਕਾਲ ਦੇ ਸੰਦਰਭ ਵਿੱਚ ਹਰੇਕ ਵਰਤਮਾਨ ਕਾਲ ਭੂਤਕਾਲ ਨਾਲੋਂ ਆਧੁਨਿਕ ਹੋਣ ਦਾ ਬੋਧ ਕਰਵਾਉਂਦਾ ਹੈ, ਪਰੰਤੂ ਅੱਜ ਕੱਲ੍ਹ ਕਲਾ ਤੇ ਸਾਹਿਤ ਵਿੱਚ ਕੀਤੀ ਜਾ ਰਹੀ ਆਧੁਨਿਕਤਾ ਦੀ ਪਰਿਭਾਸ਼ਾ ਸਮਕਾਲੀਨਤਾ ਤੇ ਵਰਤਮਾਨ ਕਾਲੀਨਤਾ ਤੋਂ ਬਿਲਕੁਲ ਵੱਖ ਹੈ। ਵਰਤਮਾਨ ਵਿੱਚ ਲਿਖਣ ਵਾਲਾ ਲੇਖਕ ਆਪਣੇ ਆਪ ਨੂੰ ਪਹਿਲੇ ਕਾਲ ਦੇ ਲੇਖਕ ਤੋਂ ਆਧੁਨਿਕ ਦੱਸਦਾ ਹੈ, ਪਰੰਤੂ ਆਲੋਚਕਾਂ ਅਨੁਸਾਰ ਦੋ ਲੇਖਕ ਸਮਕਾਲ ਤਾਂ ਹੋ ਸਕਦੇ ਹਨ, ਸਮਕਾਲੀ ਮਤਲਬ ਕਿ ਇੱਕੋ ਸਮੇਂ ਵਿੱਚ ਲਿਖਣ ਵਾਲੇ, ਠੀਕ ਹੈ, ਪਰ ਇਹ ਜ਼ਰੂਰੀ ਨਹੀਂ ਹੈ ਕਿ ਉਹ ਦੋਵੇਂ ਜਾਂ ਉਹਨਾਂ ਵਿੱਚੋਂ ਇੱਕ ਆਧੁਨਿਕ ਹੋਵੇ, ਠੀਕ ਹੈ ਜੀ। ਇੱਦਾਂ ਵੀ ਹੋ ਸਕਦਾ ਕਿ ਜਿਹੜਾ ਪੁਰਾਤਨ ਸਮੇਂ 'ਚ ਉਹ ਆਧੁਨਿਕ ਸੋਚ ਰੱਖਣ ਵਾਲਾ ਲੇਖਕ ਹੋਵੇ ਤੇ ਉਹ ਆਧੁਨਿਕਤਾ ਬਾਰੇ ਲਿਖਦਾ ਹੋਵੇ, ਠੀਕ ਹੈ ਜੀ। ਇੱਦਾਂ ਮਤਲਬ ਕਿ ਇਹ ਉਲਟ ਪੁਲਟ ਹੋ ਸਕਦਾ ਆ, ਠੀਕ ਆ, ਆਪੋਜ਼ਿਟ ਇੱਕ ਦੂਸਰੇ ਦੇ ਹੋ ਸਕਦੇ ਆ। ਸੋ ਇਹਦੇ 'ਚ ਵੀ ਉਹੀ ਗੱਲ ਆਈ ਆ, ਮਤਲਬ ਸਾਰਾ ਟੌਪਿਕ ਜਿਹੜਾ ਉਹ ਇੱਕੋ ਚੀਜ਼ 'ਤੇ ਕੇਂਦਰਿਤ ਹੋਇਆ ਹੋਇਆ ਆ ਕਿ ਲੇਖਕ ਆਪਣੀ ਸੋਚ ਅਨੁਸਾਰ ਲਿਖਦਾ ਆ, ਠੀਕ ਹੈ ਜੀ। ਉਹ ਇਹ ਨਹੀਂ ਹੈਗਾ ਕਿ ਆਧੁਨਿਕ ਵਾਲਾ ਆਧੁਨਿਕਤਾ ਬਾਰੇ ਹੀ ਲਿਖੂਗਾ, ਜਿੱਦਾਂ ਅੱਜ ਦੇ ਕਾਲ ਦੇ ਵਿੱਚ ਜਨਮ ਚੱਲਦਾ ਪਿਆ ਆ, ਉਹ ਅੱਜ ਦੇ ਬਾਰੇ 'ਚ ਲਿਖੂਗਾ। ਸੋ ਇਹ ਵਾਲੀ ਗੱਲ ਬਿਲਕੁਲ ਨਹੀਂ ਹੈਗੀ, ਠੀਕ ਹੈ ਜੀ। ਇਹਦੇ 'ਚ ਵੀ ਸਾਰਾ ਇਹੀ ਲਾਈਨਸ ਹੈ, ਇਹ ਲਾਈਨਸ ਤੁਸੀਂ ਰੀਡ ਆਊਟ ਕਰਨੀਆਂ ਆ ਨੋਟਸ ਦੇ ਵਿੱਚੋਂ, ਅਗਰ ਬੁੱਕਸ ਹੈ ਤਾਂ ਬੁੱਕਸ ਦੇ ਵਿੱਚੋਂ। ਹੁਣ ਸਾਡਾ ਆ ਜਾਂਦਾ ਆ ਮੱਧਕਾਲੀ ਤੇ ਆਧੁਨਿਕ ਬੋਧ ਵਿੱਚ ਅੰਤਰ। ਅੰਤਰ ਕਿਹੜੇ ਦੇਖਣ ਨੂੰ ਮਿਲੇ ਆ, ਮਤਲਬ ਚੇਂਜਿਸ ਕੀ ਆਏ ਆ। ਮੱਧਕਾਲ ਨੂੰ ਅਸੀਂ ਛੱਡ ਚੁੱਕੇ ਹਾਂ, ਆਧੁਨਿਕ ਨੂੰ ਅਪਣਾ ਚੁੱਕੇ ਹਾਂ, ਤਾਂ ਉਹਦੇ 'ਚ ਬਹੁਤ ਵੱਡੇ ਵੱਡੇ ਚੇਂਜਿਸ ਵੀ ਦੇਖਣ ਨੂੰ ਸਾਨੂੰ ਮਿਲੇ ਆ। 26 ਮਾਰਚ 1849 ਈਸਵੀ ਨੂੰ ਪੰਜਾਬ ਵਿੱਚ ਅੰਗਰੇਜ਼ੀ ਰਾਜ ਸਥਾਪਿਤ ਹੋ ਗਿਆ। ਇਸ ਨਾਲ ਇੱਕ ਨਵੇਂ ਯੁੱਗ ਦਾ ਆਰੰਭ ਹੋਇਆ। ਇਸ ਨੂੰ ਪੰਜਾਬੀ ਸਾਹਿਤ ਵਿੱਚ ਆਧੁਨਿਕ ਕਾਲ ਕਹਿੰਦੇ ਹਨ। ਜਗੀਰਦਾਰੀ ਪ੍ਰਬੰਧ ਦੀ ਥਾਂ ਪੂੰਜੀਵਾਦੀ, ਮਤਲਬ ਕਿ ਜਗੀਰਦਾਰੀ ਦੀ ਥਾਂ ਹੁਣ ਪੂੰਜੀਵਾਦੀ ਪ੍ਰਬੰਧ ਦੀ ਸਥਾਪਤੀ ਹੋ ਜਾਣ ਕਾਰਨ ਇਸ ਕਾਲ ਨੂੰ ਪੂੰਜੀਵਾਦੀ ਕਾਲ ਕਿਹਾ ਜਾਂਦਾ ਹੈ। ਆਧੁਨਿਕ ਯੁੱਗ ਅਤੇ ਵਿਸ਼ੇਸ਼ ਕਰਕੇ ਦੇ ਉਚਿਤ ਅਤੇ ਸੰਪੂਰਨ ਅਧਿਐਨ ਲਈ ਮੱਧਕਾਲੀਨ ਯੁੱਗ ਤੇ ਮੱਧਕਾਲੀ ਸਾਹਿਤ ਦਾ ਆਧੁਨਿਕ ਯੁੱਗ ਤੇ ਆਧੁਨਿਕ ਪੰਜਾਬੀ ਸਾਹਿਤ ਨਾਲੋਂ ਲੇਖਕ ਨਿਖੇੜਾ ਕਰਨਾ ਜ਼ਰੂਰੀ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਗੱਲ ਆ ਕਿ ਜਗੀਰਦਾਰੀ ਪ੍ਰਬੰਧ ਆ ਜਿਹੜਾ ਉਹ ਪੂੰਜੀਵਾਦੀ 'ਚ ਬਦਲ ਗਿਆ, ਜਿਹੜਾ ਕਿ ਅਸੀਂ ਆਪਣੀ ਗ੍ਰੈਜੂਏਸ਼ਨ ਦੇ ਵਿੱਚ ਹਿਸਟਰੀ ਰੱਖੀ ਸੀ, ਉਹ ਪੜ੍ਹ ਕੇ ਆ ਚੁੱਕੇ ਆ, ਠੀਕ ਹੈ ਜੀ। ਸੋ ਨੈਕਸਟ ਆ ਜਾਂਦਾ ਹੈ, ਅੰਗਰੇਜ਼ਾਂ ਦੇ ਭਾਰਤ ਉੱਤੇ ਰਾਜਨੀਤਿਕ ਕਬਜ਼ੇ ਅਤੇ ਏਕੀਕਰਨ ਦੇ ਨੇ ਜਿਸ ਨਵੇਂ ਆਰਥਿਕ, ਰਾਜਨੀਤਿਕ ਤੇ ਸੱਭਿਆਚਾਰਕ ਦੌਰ ਦਾ ਆਰੰਭ ਕੀਤਾ ਹੈ, ਉਹ ਬੁਨਿਆਦੀ ਤੌਰ ਤੇ ਮੱਧਕਾਲੀਨ ਯੁੱਗਾਂ ਨਾਲੋਂ ਵੱਖਰਾ ਸੀਗਾ, ਠੀਕ ਹੈ ਜੀ। ਬਾਕੀ ਅੰਗਰੇਜ਼ਾਂ ਦੇ ਆਉਣ ਨਾਲ ਆਰਥਿਕ, ਰਾਜਨੀਤਿਕ, ਸੱਭਿਆਚਾਰਕ ਸਾਰੇ ਵਿੱਚ ਪਰਿਵਰਤਨ ਜਿਹੜਾ ਦੇਖਣ ਨੂੰ ਮਿਲਿਆ ਆ ਮੱਧਕਾਲ ਦੇ ਨਾਲੋਂ ਆਧੁਨਿਕ ਕਾਲ ਦੇ ਵਿੱਚ, ਠੀਕ ਹੈ ਜੀ। ਸਾਰੇ ਸਿਸਟਮਸ ਜਿਹੜੇ ਆ ਉਹ ਚੇਂਜ ਹੋ ਗਏ। ਚੇਂਜ ਦੇਖਾਂਗੇ ਜਿਹੜਾ ਸਮਾਜਿਕ ਬਣਤਰ ਆ, ਸਮਾਜਿਕ ਬਣਤਰ 'ਚ ਕੀ ਚੇਂਜ ਆਏ ਸੀਗੇ? ਜਗੀਰਦਾਰੀ ਵਿਵਸਥਾ ਵਾਲੀ ਸੀ ਜਿਹੜੀ ਸਾਡੀ ਮੱਧਕਾਲੀਨ ਸੀਗੀ ਵਿਵਸਥਾ, ਉਹ ਜੋ ਅਸੀਂ ਉੱਪਰ ਪੜ੍ਹ ਕੇ ਆ ਚੁੱਕੇ ਹਾਂ। ਸੋ ਅੰਗਰੇਜ਼ਾਂ ਦੇ ਕਬਜ਼ੇ ਮਗਰੋਂ ਪੂੰਜੀਵਾਦੀ ਲੀਹਾਂ ਦੇ ਅਤੇ ਢਲਣੀ ਤੇ ਬਦਲਣੀ ਆਰੰਭ ਹੋਈ, ਮਤਲਬ ਕਿ ਪੂੰਜੀ ਸਿਸਟਮ ਸੀਗਾ ਜਿਹੜਾ ਉਹ ਆ ਗਿਆ, ਠੀਕ ਹੈ। ਬਾਕੀ ਇਹਦੇ ਆਲਰੇਡੀ ਲਿਖਿਆ ਹੋਇਆ ਆ। ਨੈਕਸਟ ਆ ਗਿਆ ਰਾਜਨੀਤਿਕ ਖੇਤਰ। ਰਾਜਨੀਤਿਕ ਦੇ ਵਿੱਚ ਕੀ ਹੋਇਆ ਸੀਗਾ ਕਿ ਰਾਜਨੀਤਿਕ ਖੇਤਰ ਵਿੱਚ ਤਾਨਾਸ਼ਾਹੀ ਰਾਜ ਸੀ ਜਿਹੜਾ, ਉਹ ਬਸਤੀਵਾਦੀ ਰਾਜਸੀ ਵਿਵਸਥਾ ਦੀ ਸਥਾਪਨਾ ਹੋਈ ਉਹਦੀ ਥਾਂ, ਤਾਨਾਸ਼ਾਹੀ ਰਾਜ ਦੀ ਥਾਂ ਤੇ, ਠੀਕ ਹੈ ਜੀ। ਬਸਤੀਵਾਦੀ ਰਾਜ ਸੀਗਾ ਜਿਹੜਾ, ਉਹ ਚੱਲ ਗਿਆ। ਇਸ ਵਿਵਸਥਾ ਦੀਆਂ ਲੋੜਾਂ ਤੇ ਉਦੇਸ਼ਾਂ ਅਨੁਸਾਰ ਨਵੇਂ ਕਾਨੂੰਨ, ਪ੍ਰਬੰਧਕੀ ਮਸ਼ੀਨਰੀ ਤੇ ਰਾਜਨੀਤਿਕ ਤਾਣਾ ਪੇਟਾ ਉਸਰਿਆ, ਜਿਸਦਾ ਸੁਭਾਅ ਲੋਟੂ ਸੀ। ਆਰਥਿਕ ਪੱਖਾਂ ਤੋਂ ਖੇਤੀਬਾੜੀ ਸੁਧਾਰਾਂ ਨੂੰ ਲਾਗੂ ਕੀਤਾ ਗਿਆ, ਠੀਕ ਹੈ। ਜੋ ਰਾਜਨੀਤਿਕ ਦੇ ਵਿੱਚ ਹੈ, ਜੋ ਅੱਜ ਦਾ ਸਿਸਟਮ ਚੱਲਦਾ ਪਿਆ ਆ, ਪੋਲੀਟੀਕਲ ਪੜ੍ਹੀ ਹੈ ਜਿਨ੍ਹਾਂ ਨੇ, ਸੋ ਉਹ ਜਾਣਦੇ ਹੀ ਹੈ। ਤੇ ਬਾਕੀ ਜੋ ਅੱਜ ਇਹ ਇੱਥੇ ਜੋ ਲਿਖਿਆ ਆ ਉਹੀ, ਮਤਲਬ ਤਾਨਾਸ਼ਾਹੀ ਤੋਂ ਬਸਤੀਵਾਦੀ, ਕਾਨੂੰਨ ਨਵੇਂ ਨਵੇਂ ਬਣਦੇ ਗਏ, ਠੀਕ ਹੈ। ਬਾਕੀ ਹੋਰ ਜਿਹੜੇ ਸੀ ਰਾਜਨੀਤਿਕ 'ਚ ਪ੍ਰਬੰਧ ਸੀ ਜਿਹੜੇ ਹੁੰਦੇ ਰਹੇ। ਨੈਕਸਟ ਆ ਗਿਆ ਸਾਡਾ ਸੱਭਿਆਚਾਰਕ ਖੇਤਰ। ਸੱਭਿਆਚਾਰਕ ਖੇਤਰ ਦੇ ਵਿੱਚ ਵੀ ਬਹੁਤ ਹੀ ਪ੍ਰਫੁੱਲਿਤ ਵਾਧਾ ਹੋਇਆ ਆ ਇਹ ਵਾਲੇ ਕਾਲ ਦੇ ਵਿੱਚ। ਆਧੁਨਿਕ ਬੋਧ ਦੇ ਵਿੱਚ ਛਾਪਾਖਾਨਾ ਦੀ ਸਥਾਪਨਾ ਹੋ ਗਈ, ਅਖਬਾਰਾਂ ਤੇ ਰਸਾਲੇ ਆਉਣ ਲੱਗ ਗਏ, ਪਲੇਟਫਾਰਮ ਆ ਗਏ, ਠੀਕ ਹੈ ਜੀ। ਸਰਕਾਰੀ ਤੇ ਗੈਰ ਸਰਕਾਰੀ ਸਿੱਖਿਆ ਢਾਂਚਾ ਚੱਲ ਗਿਆ। ਅੰਤਰ ਭਾਈਚਾਰਕ, ਸਮਾਜਿਕ ਤੇ ਅੰਤਰਰਾਸ਼ਟਰੀ ਸੰਪਰਕ ਸ਼ੁਰੂ ਹੋ ਗਏ, ਮਤਲਬ ਕਿ ਸਾਡਾ ਬਾਹਰ ਦੇ ਦੇਸ਼ਾਂ ਨਾਲ ਸੰਪਰਕ ਸਟਾਰਟ ਹੋ ਗਿਆ ਤੇ ਰਾਜਸੀ ਚੇਤਨਤਾ ਤੇ ਉੱਨਤੀ ਹੋਈ, ਠੀਕ ਹੈ ਜੀ। ਆਮ ਧਾਰਮਿਕ ਸੁਰਜੀਤੀ ਤੇ ਵੱਖ-ਵੱਖ ਲਹਿਰਾਂ ਦੀ ਵੀ ਇਹਦੇ 'ਚ, ਮਤਲਬ ਬਹੁਤ ਸਾਰੀਆਂ ਲਹਿਰਾਂ ਵੀ ਚੱਲੀਆਂ, ਜੋ ਕਿ ਸਾਡੇ ਸੱਭਿਆਚਾਰ ਖੇਤਰ ਦੇ ਅੰਡਰ ਆ ਕੇ, ਜਿਹਨੇ ਕਿ ਮੱਧ ਕਾਲ ਤੋਂ ਆਧੁਨਿਕ ਕਾਲ ਨੂੰ ਅੱਗੇ ਲਿਜਾ।